ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ PSTET ਦੀ ਤਿਆਰੀ ਲਈ ਕਲਾਸਾਂ ਸਟਾਰਟ ਕੀਤੀਆਂ ਨੇ, ਠੀਕ ਹੈ। ਫਿਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ PB77 study point ਤੇ, ਠੀਕ ਹੈ। ਆਪਾਂ ਪਹਿਲੀ ਕਲਾਸ ਲੈ ਕੇ ਆਏ ਸੀ ਹੜੱਪਾ ਸਭਿਅਤਾ। ਹੜੱਪਾ ਸਭਿਅਤਾ ਬਾਰੇ ਪੜ੍ਹਿਆ ਆਪਾਂ, ਉਹਦਾ ਟਾਈਮ ਪੀਰੀਅਡ ਪੜ੍ਹਿਆ, ਫਿਰ ਉਹਦੇ ਬਾਰੇ ਖੋਜਾਂ ਬਾਰੇ ਪੜ੍ਹਿਆ, ਕਿੰਨੇ ਕਿਹਦੀ ਕੀਤੀ, ਫਿਰ ਆਪਾਂ ਸਥਾਨਾਂ ਬਾਰੇ ਪੜ੍ਹਿਆ, ਹਨਾ। ਅੱਜ ਆਪਾਂ ਲੈ ਕੇ ਆਏ ਵੈਦਿਕ ਸਭਿਅਤਾ। ਵੈਦਿਕ ਸਭਿਅਤਾ ਹੁੰਦੀ ਕੀ ਏ? ਠੀਕ ਹੈ, ਇਹ ਦੋ ਤਰ੍ਹਾਂ ਚੱਲਦੀ ਏ, ਉੱਤਰ ਵੈਦਿਕ ਸਭਿਅਤਾ ਤੇ ਕੱਲੀ ਵੈਦਿਕ ਸਭਿਅਤਾ, ਠੀਕ ਹੈ। ਇਹਨੂੰ ਦੋ ਭਾਗਾਂ 'ਚ ਵੰਡਿਆ ਗਿਆ। ਇਹਦਾ ਜੇ ਆਪਾਂ ਗੱਲ ਕਰੀਏ ਵੈਦਿਕ ਸਭਿਅਤਾ ਦੀ, ਇਹਦੇ ਵਿੱਚ ਨਾ ਮੋਟਾ ਮੋਟਾ ਜ਼ਿਆਦਾ ਕਿਹਦਾ ਨਾਂ ਲਿਆ ਜਾਂਦਾ? ਵੇਦਾਂ ਬਾਰੇ। ਇਹਦੇ ਵਿੱਚ ਵੇਦਾਂ ਬਾਰੇ ਸਾਰੀ ਗੱਲ ਕੀਤੀ ਗਈ ਹੈ। ਜਿਹੜੇ ਵੇਦਾਂ 'ਚ ਦੱਸਿਆ ਗਿਆ, ਜਿਹੜੇ ਆਰੀਅਨ ਲੋਕ ਸੀ, ਜਿਹੜੇ ਉਹਨਾਂ ਲੋਕ ਆਏ ਸੀ ਇਸ ਸਭਿਅਤਾ 'ਚ, ਵੈਦਿਕ ਸਭਿਅਤਾ, ਉਹਨਾਂ ਦਾ ਨਾਂ ਕੀ ਦਿੱਤਾ ਗਿਆ ਸੀ? ਆਰੀਅਨ ਦੇ, ਕੋਈ ਆਰੀਅਨ ਕਹਿੰਦਾ ਹੈ, ਠੀਕ ਹੈ, ਕੋਈ ਇਹਨਾਂ ਨੂੰ ਉੱਤਰੀ ਧਰੁਵ ਤੋਂ ਆਏ ਲੋਕ ਕਹਿੰਦਾ ਹੈ, ਠੀਕ ਹੈ। ਅਲੱਗ-ਅਲੱਗ ਤਰ੍ਹਾਂ ਦੇ ਇਤਿਹਾਸਕਾਰਾਂ ਦੇ ਨਾਂ ਦਿੱਤੇ ਗਏ ਨੇ। ਜੇ ਆਪਾਂ ਇਸ ਦੀ ਗੱਲ ਕਰੀਏ ਇਹ ਕਦੋਂ ਤੋਂ ਕਦੋਂ ਸਟਾਰਟ ਹੋਈ ਸੀ, ਇਹਦਾ ਟਾਈਮ ਪੀਰੀਅਡ ਹੈਗਾ 1500 ਈਸਵੀ ਪੂਰਵ ਤੋਂ ਲੈ ਕੇ 1000 ਈਸਵੀ ਪੂਰਵ ਤੱਕ ਮੰਨਿਆ ਜਾਂਦਾ ਹੈ, ਠੀਕ ਹੈ, ਠੀਕ ਹੈ, ਮੰਨਿਆ ਜਾਂਦਾ ਹੈ। ਜ਼ਿਆਦਾ ਕੁਐਸਚਨ ਪੁੱਛਦੇ ਕਿੱਥੋਂ ਨੇ? ਇੱਥੋਂ ਹੀ ਕੁਐਸਚਨ ਬਣਦਾ ਹੈ। ਜਿੰਨੇ ਮੈਂ ਪੇਪਰ ਵੇਖੇ ਨੇ ਉਹਨਾਂ ਵਿੱਚੋਂ ਜ਼ਿਆਦਾ ਕੁਐਸਚਨ ਇੱਥੋਂ ਪੁੱਛਿਆ ਗਿਆ ਹੈ, ਜਿਹੜਾ ਵੈਦਿਕ ਸਭਿਅਤਾ ਦਾ ਟਾਈਮ ਪੀਰੀਅਡ, ਵੈਦਿਕ ਸਭਿਅਤਾ ਦਾ ਜਿਹੜਾ ਟਾਈਮ ਪੀਰੀਅਡ ਹੈ ਕਦੋਂ ਤੋਂ ਕਦੋਂ ਤੱਕ ਚੱਲੀ ਸੀ, ਠੀਕ ਹੈ। ਜਾਂ ਪੁੱਛ ਲੈਂਦੇ ਨੇ ਜਿਹੜੇ ਵੈਦਿਕ ਸਭਿਅਤਾ ਵਿੱਚ ਲੋਕ ਆਏ ਸਨ ਉਹਨਾਂ ਦੇ ਲੋਕਾਂ ਦਾ ਕੀ ਨਾਂ ਦਿੱਤਾ ਜਾਂਦਾ ਸੀ? ਉਹਨਾਂ ਨੂੰ ਆਰੀਅਨ ਕਿਹਾ ਜਾਂਦਾ ਸੀ। ਉਹਨਾਂ ਲੋਕਾਂ ਨੂੰ ਕੀ ਕਿਹਾ ਜਾਂਦਾ ਸੀ? ਆਰੀਅਨ ਲੋਕਾਂ ਦੇ। ਉਹ ਵਸੇ ਕਿੱਥੇ ਨੇ? ਪੰਜਾਬ ਵਿੱਚ ਆ ਕੇ। ਕਿੱਥੇ ਵਸੇ ਸੀ? ਪੰਜਾਬ ਵਿੱਚ ਆ ਕੇ, ਠੀਕ ਹੈ। ਆਪਾਂ ਮੋਟਾ ਜਿਹਾ ਦਿਮਾਗ ਲਾਈਏ ਆਦਾ, ਉਸ ਸਮੇਂ ਜਿਹੜਾ ਆਹ ਸਮਾਂ ਹੈ, ਇੱਥੋਂ ਤੱਕ ਸਮਾਂ ਹੈ ਜਦੋਂ ਉਹਦਾ ਪਾਕਿਸਤਾਨ ਵੀ ਆਪਣੇ ਨਾਲ ਸੀ, ਕੋਈ ਬਾਰਡਰ ਪੱਟੀ ਆਪਣੀ ਰੈੱਡ ਕਲੀਫ ਜਿਹੜੀ ਲਾਈਨ ਬਣੀ ਹੋਈ ਖਿੱਚੀ ਵੀ ਹੈ ਉਹ ਨਹੀਂ ਸੀ, ਠੀਕ ਹੈ। ਆਪਾਂ ਕੀ ਸੀ? ਇਕੱਠੇ ਹੀ ਸਾਰੇ। ਹੁਣ ਜਿਹੜੇ ਉਹ ਲੋਕ ਆਏ ਸੀ, ਆਰੀਅਨ ਲੋਕ ਆਏ ਸੀ, ਉਹ ਕਈ ਵਸ ਗਏ ਪਾਕਿਸਤਾਨ 'ਚ, ਜਿਹੜਾ ਅੱਜ ਪਾਕਿਸਤਾਨ ਬਣਾ ਦਿੱਤਾ ਹੋਇਆ ਆਪਾਂ, ਹਨਾ, ਕਈ ਪੰਜਾਬ ਵਿੱਚ। ਉਹਨਾਂ ਨੂੰ ਤਾਂ ਕਰਕੇ ਕੀ ਨਾਂ ਦਿੱਤਾ ਗਿਆ? ਵੈਦਿਕ ਸਭਿਅਤਾ ਦੇ ਲੋਕਾਂ ਦਾ ਨਾਂ ਦਿੱਤਾ ਗਿਆ, ਵੈਦਿਕ ਸਭਿਅਤਾ ਨਾਂ ਦੇ ਦਿੱਤਾ ਗਿਆ, ਠੀਕ ਹੈ। ਜਦ ਸਟਾਰਟ ਕਦੋਂ ਹੋਇਆ? 15 ਈਸਵੀ ਪੂਰਵ ਤੋਂ ਲੈ ਕੇ 1000 ਈਸਵੀ ਪੂਰਵ ਤੱਕ। ਆਪਾਂ ਇਹਦੇ ਵਿੱਚ ਪੜ੍ਹਨਾ ਕੀ? ਅਲੱਗ-ਅਲੱਗ ਇਤਿਹਾਸਕਾਰਾਂ ਦੇ ਨਾਂ। ਫਿਰ ਇੱਕ ਨਾ ਇੱਕ ਥੋੜਾ ਹੋਰ ਵੀ ਦੇ ਦਿੰਦੇ ਨੇ, ਉੱਤਰ ਵੈਦਿਕ ਸਭਿਅਤਾ। ਇਹ ਕਦੋਂ ਚੱਲੀ ਸੀ? ਇਹ 1000 ਈਸਵੀ ਪੂਰਵ ਤੋਂ 600 ਈਸਾ ਪੂਰਵ ਮੰਨਿਆ ਜਾਂਦਾ, ਠੀਕ ਹੈ। ਇਹ ਦੋ ਜਿਹੜੀ ਪਹਿਲਾਂ ਸੀ ਵੈਦਿਕ ਸਭਿਅਤਾ 1500 ਈਸਾ ਪੂਰਵ ਤੋਂ 1000 ਈਸਾ ਪੂਰਵ, ਜਿਹੜਾ ਉੱਤਰ ਵੈਦਿਕ ਸਭਿਅਤਾ, ਉੱਤਰ ਤੋਂ ਆਏ ਲੋਕ, ਠੀਕ ਹੈ, ਆਰੀਅਨ ਆਏ ਲੋਕ, ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਮੰਨਿਆ ਜਾਂਦਾ ਹੈ 1000 ਈਸਵੀ ਪੂਰਵ ਤੋਂ ਲੈ ਕੇ 600 ਈਸਾ ਪੂਰਵ ਤੱਕ ਮੰਨਿਆ ਜਾਂਦਾ ਹੈ, ਠੀਕ ਹੈ। ਇਹ ਤੁਸੀਂ ਯਾਦ ਰੱਖ ਲੈਣਾ ਹੈ। ਹੁਣ ਆਪਾਂ ਥੋੜਾ ਜਿਹਾ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ ਇਹਨਾਂ ਬਾਰੇ, ਜਿਹੜੇ ਅਲੱਗ-ਅਲੱਗ ਇਤਿਹਾਸਕਾਰ ਸੀ ਉਹਨਾਂ ਨੇ ਇਹ ਲੋਕਾਂ ਦਾ ਕੀ ਕੀ ਨਾਂ ਦਿੱਤਾ ਸੀ, ਠੀਕ ਹੈ। ਅਲੱਗ ਇਤਿਹਾਸਕਾਰਾਂ ਦਾ ਮੰਨਣਾ, ਠੀਕ ਹੈ। ਹੁਣ ਜੇ ਮੈਂ ਇੱਥੇ ਗੱਲ ਕਰਾਂ, ਪਹਿਲੇ ਨੰਬਰ ਲਿਖਾਂ, ਇੱਕ ਨੰਬਰ ਲਿਖਾਂ ਇਤਿਹਾਸਕਾਰ ਦਾ ਨਾਮ, ਠੀਕ ਹੈ। ਬਾਲ ਗੰਗਾਧਰ ਕਹਿੰਦਾ ਸੀ ਉੱਤਰੀ ਧਰੁਵ ਤੋਂ ਲੋਕ ਆਏ ਸਨ। ਬਾਲ ਗੰਗਾਧਰ ਤਿਲਕ ਕਹਿੰਦੇ ਸਨ ਇਹ ਲੋਕ ਕਿੱਥੋਂ ਆਏ ਸਨ? ਉੱਤਰੀ ਭਾਰਤ ਤੋਂ ਆਏ ਹਨ, ਠੀਕ ਹੈ। ਇਹ ਕਿੱਥੋਂ ਆਏ ਸਨ? ਉੱਤਰੀ ਭਾਰਤ। ਬਾਲ ਗੰਗਾਧਰ ਤਿਲਕ ਦਾ ਕਹਿਣਾ ਹੈ ਕਿ ਇਹ ਲੋਕ ਸੀ ਕਿੱਥੋਂ ਆਏ ਸਨ? ਉੱਤਰੀ ਭਾਰਤ। ਦਇਆਰਾਮ ਸਹਿਨੀ ਕਹਿੰਦਾ ਹੈ ਇਹ ਤਿੱਬਤ ਦੇ ਲੋਕ ਸਨ। ਨੰਬਰ 2 ਕਹਿੰਦਾ ਹੈ ਇਹ ਕਿੱਥੋਂ ਆਏ ਸਨ? ਤਿੱਬਤ ਤੋਂ ਆਏ ਹਨ, ਠੀਕ ਹੈ। ਦਇਆਰਾਮ ਸਾਹਨੀ ਉਹੀ ਹੈ ਜਿਹੜਾ ਹੜੱਪਾ ਸਭਿਅਤਾ ਦੀ ਖੋਜ ਕਰਦਾ ਹੈ, ਠੀਕ ਹੈ। ਹੜੱਪਾ ਸਭਿਅਤਾ ਦੀ ਜਿਹਨੇ ਖੋਜ ਸਟਾਰਟ ਕੰਮ ਸ਼ੁਰੂ ਕੀਤਾ ਸੀ ਉਹ ਸੀ ਦਇਆਰਾਮ ਸਾਹਨੀ 1921 ਈਸਵੀ ਵਿੱਚ, ਠੀਕ ਹੈ। ਆਪਾਂ ਪਿੱਛੇ ਪੜ੍ਹ ਕੇ ਆਏ ਹਾਂ। ਉਸ ਤੋਂ ਬਾਅਦ ਹਨ ਮੈਕਸ ਮੁਲਰ। ਮੈਕਸ ਮੁਲਰ ਕਹਿੰਦੇ ਨੇ ਕਿ ਮੱਧ ਏਸ਼ੀਆ ਤੋਂ ਲੋਕ ਆਏ ਸਨ। ਮੈਕਸ ਮੁਲਰ ਦਾ ਕਹਿਣਾ ਹੈ ਇਹ ਮੱਧ ਏਸ਼ੀਆ, ਤਾਂ ਕਰਕੇ ਇਹਨਾਂ ਲੋਕਾਂ ਨੂੰ ਏਸ਼ੀਅਨ ਲੋਕ ਵੀ ਕਿਹਾ ਜਾਂਦਾ। ਹੁਣ ਲਾਸਟ ਪੁਆਇੰਟ, ਇੱਕ ਹੋਰ ਇਤਿਹਾਸਕਾਰ ਦਾ ਕਹਿਣਾ ਹੈ, ਕਹਿੰਦਾ ਰਾਜਬਲੀ ਪਾਂਡੇ ਕਹਿੰਦਾ ਮੱਧ ਭਾਰਤ ਤੋਂ ਆਏ ਸਨ, ਮੱਧ ਭਾਰਤ ਤੋਂ। ਰਾਜਬਲੀ ਪਾਂਡੇ ਕਹਿੰਦਾ ਮੱਧ ਭਾਰਤ ਤੋਂ ਆਏ ਸਨ, ਠੀਕ ਹੈ। ਹੁਣ ਆਪਾਂ ਚਾਰਾਂ ਬਾਰੇ ਪੜ੍ਹੇ, ਜ਼ਿਆਦਾ ਬਾਰੇ ਇਹਨਾਂ ਨੂੰ ਪੁੱਛਦੇ ਨੇ, ਠੀਕ ਹੈ। ਬਾਲ ਗੰਗਾਧਰ ਤਿਲਕ ਦਾ ਕੀ ਕਹਿਣਾ ਹੈ? ਕਹਿੰਦਾ ਉੱਤਰ ਭਾਰਤ ਤੋਂ ਆਏ ਸਨ। ਕਹਿੰਦਾ ਫਿਰ ਦਇਆਰਾਮ ਸਾਹਨੀ ਕਹਿੰਦਾ ਤਿੱਬਤ ਤੋਂ ਆਏ ਸਨ। ਕਹਿੰਦਾ ਮੈਕਸ ਮੁਲਰ ਦਾ ਕੀ ਕਹਿੰਦਾ ਹੈ? ਮੱਧ ਏਸ਼ੀਆ ਤੋਂ ਆਏ ਸਨ। ਕਹਿੰਦਾ ਰਾਮਬਲੀ ਪਾਂਡੇ ਕਹਿੰਦਾ ਮੱਧ ਭਾਰਤ ਤੋਂ ਆਏ ਲੋਕ ਸਨ। ਬਟ ਆਪਾਂ ਇਹ ਯਾਦ ਰੱਖਣਾ ਹੈ, ਇਹਨਾਂ ਲੋਕਾਂ ਦਾ ਕਿਹੜਾ ਨਾਂ ਦਿੱਤਾ ਗਿਆ ਸੀ? ਆਰੀਅਨ ਲੋਕ। ਕਿਹੜਾ ਨਾਂ ਦਿੱਤਾ ਜਾਂਦਾ ਸੀ? ਆਰੀਅਨ ਲੋਕਾਂ ਦਾ ਨਾਂ ਦਿੱਤਾ ਜਾਂਦਾ ਸੀ। ਹੁਣ ਵੈਦਿਕ ਸਭਿਅਤਾ ਦੀ ਜਾਣਕਾਰੀ ਜੇ ਆਪਾਂ ਕਰੀਏ, ਚਾਰ ਵੇਦਾਂ ਤੋਂ ਮਿਲਦੀ। ਵੈਦਿਕ ਸਭਿਅਤਾ ਦੀ ਜਿਹੜੀ ਜਾਣਕਾਰੀ ਹੈ, ਪੂਰੀ ਜਾਣਕਾਰੀ, ਪਹਿਲੇ ਤੁਹਾਨੂੰ ਦੱਸਿਆ ਮੈਂ ਟੌਪਿਕ ਦਾ ਨਾਂ ਕੀ? ਵੈਦਿਕ ਸਭਿਅਤਾ। ਸਭਿਅਤਾ, ਵੈਦਿਕ ਮਤਲਬ ਵੇਦ, ਵੈਦਿਕ ਮਤਲਬ ਵੇਦ। ਹੁਣ ਆਪਾਂ ਵੇਦਾਂ ਬਾਰੇ ਗੱਲ ਕਰਨੀ ਆ, ਜਿਹਦੇ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ ਨੇ, ਜਿਹਦੇ 'ਚ ਜ਼ਿਆਦਾ ਕੁਐਸਚਨ ਪੁੱਛੇ ਜਾਂਦੇ ਨੇ। ਆਪਾਂ ਨੂੰ ਪਤਾ ਹੈ ਆਪਣੇ ਵੇਦ ਕਿੰਨੇ ਨੇ, ਠੀਕ ਹੈ। ਵੈਦਿਕ ਸਭਿਅਤਾ ਦੀ ਜਾਣਕਾਰੀ ਸਾਨੂੰ ਚਾਰ ਵੇਦਾਂ ਤੋਂ ਮਿਲਦੀ ਹੈ। ਹੁਣ ਚਾਰ ਵੇਦ ਕਿਹੜੇ ਕਿਹੜੇ ਨੇ? ਨੰਬਰ 1 ਲਿਖਾਂ ਮੈਂ ਰਿਗਵੇਦ, ਨੰਬਰ 2 ਸਾਮਵੇਦ, ਨੰਬਰ 3 ਅਥਰਵੇਦ, ਨੰਬਰ 4 ਯਜੁਰਵੇਦ। ਠੀਕ ਹੈ, ਆਹ ਚਾਰ ਵੇਦ ਨੇ, ਇਹਨਾਂ ਬਾਰੇ ਹੀ ਜ਼ਿਆਦਾ ਪੁੱਛਿਆ ਜਾਂਦਾ, ਜ਼ਿਆਦਾ ਪੁੱਛਦੇ ਕਹਿੰਦੇ ਨੇ ਇਹਦੇ ਬਾਰੇ। ਠੀਕ ਹੈ, ਇਹ ਜਿਹੜਾ ਵੇਦ ਹੈ ਨਾ, ਇਹ ਸਭ ਤੋਂ ਇੱਕ ਤਾਂ ਪੁਰਾਣਾ ਵੇਦ ਹੈ, ਸਭ ਤੋਂ ਵੱਡਾ ਵੇਦ ਹੈ। ਠੀਕ ਹੈ, ਇਹ ਲਿਖਿਆ ਕਿਹਨੇ ਸੀ? ਇਹ ਲਿਖਿਆ ਕਿਹਨੇ ਸੀ? ਰਿਸ਼ੀ ਵੇਦ ਵਿਆਸ ਨੇ ਲਿਖਿਆ ਸੀ। ਠੀਕ ਹੈ, ਹੁਣ ਜਿਹੜੇ ਇਹਨੂੰ ਇੱਕ ਵੇਦ, ਇਹ ਵੇਦ ਨੂੰ ਕਹਿੰਦੇ ਨੇ ਵੇਦਾਂ ਦਾ ਰਾਜਾ, ਵੇਦਾਂ ਦਾ ਰਾਜਾ। ਠੀਕ ਹੈ, ਇਹ ਵੇਦ ਨੂੰ ਹੀ ਕਿਹਾ ਜਾਂਦਾ ਹੈ ਵੇਦਾਂ ਦਾ ਰਾਜਾ, ਸਭ ਤੋਂ ਵੱਡਾ ਵੇਦ, ਸਭ ਤੋਂ ਪੁਰਾਣਾ ਵੇਦ। ਠੀਕ ਹੈ, ਇਹੀ ਹੀ ਵੇਦ ਹੈ। ਇਹ ਲਿਖਿਆ ਕਿੱਥੇ ਗਿਆ ਸੀ? ਇਹ ਬਿਆਸ ਨਦੀ ਦੇ ਕੰਢੇ ਤੇ ਲਿਖਿਆ ਗਿਆ ਸੀ। ਕਿਹੜੀ ਨਦੀ ਤੇ? ਬਿਆਸ ਨਦੀ। ਉਹ ਪੁੱਛਦੇ ਨੇ, ਕੁਐਸਚਨ ਆ ਜਾਂਦਾ ਹੈ, ਉਹ ਕਿਹੜਾ ਵੇਦ ਹੈ ਜਿਹੜਾ ਬਿਆਸ ਨਦੀ ਦੇ ਕੰਢੇ ਤੇ ਲਿਖਿਆ ਗਿਆ ਸੀ? ਹੁਣ ਜੇ ਮੈਂ ਗੱਲ ਕਰਾਂ ਇਹਨਾਂ ਵੇਦਾਂ ਨੂੰ, ਆ ਜਿਹੜੇ ਤਿੰਨ ਵੇਦ ਨੇ ਪਹਿਲੇ, ਆ ਤਿੰਨ, ਇਹਨਾਂ ਨੂੰ ਮਹਾਰਿਸ਼ੀ ਕਿਹਾ ਜਾਂਦਾ। ਮਹਾਰਿਸ਼ੀ, ਮਹਾਰਿਸ਼ੀ ਕਿਉਂ ਕਿਹਾ ਜਾਂਦਾ ਹੈ? ਮਹਾਰਿਸ਼ੀ ਵੇਦ ਵਿਆਸ ਦੁਆਰਾ ਲਿਖਿਆ ਗਿਆ ਸੀ, ਇਹਨਾਂ ਨੂੰ ਮਹਾਰਿਸ਼ੀ ਕਿਹਾ ਜਾਂਦਾ ਹੈ। ਠੀਕ ਹੈ, ਜੇ ਮੈਂ ਕਰਾਂ ਉਸ ਤੋਂ ਬਾਅਦ ਆਹ ਤਿੰਨਾਂ ਨੂੰ ਵੇਦਾਂ ਦੀ ਗੱਲ ਕਰੀਏ ਆਪਾਂ, ਆਹ ਵਾਲੇ ਤਿੰਨ, ਠੀਕ ਹੈ, ਇਹ ਉੱਤਰ ਵੈਦਿਕ ਕਾਲ ਦੇ ਨੇ, ਇਹ ਉੱਤਰ ਵੈਦਿਕ ਕਾਲ 'ਚ ਲਿਖੇ ਗਏ ਸੀ। ਠੀਕ ਹੈ, ਉੱਤਰ ਵੈਦਿਕ ਕਾਲ ਵਿੱਚ ਲਿਖੇ ਗਏ ਸਨ। ਠੀਕ ਹੈ, ਹੁਣ ਜੇ ਕੁਐਸਚਨ ਪੁੱਛਦੇ ਨੇ ਉੱਤਰ ਵੈਦਿਕ ਕਾਲ ਵਿੱਚ ਕਿਹੜਾ ਵੇਦ ਨਹੀਂ ਲਿਖਿਆ ਗਿਆ ਸੀ, ਉੱਤਰ ਵੈਦਿਕ ਕਾਲ ਵਿੱਚ ਉਹ ਵੇਦ ਦੱਸੋ ਕਿਹੜਾ ਵੇਦ ਨਹੀਂ ਲਿਖਿਆ ਗਿਆ ਸੀ, ਉਹ ਕਿਹੜਾ ਵੇਦ ਹੋਵੇਗਾ? ਰਿਗਵੇਦ। ਕਿਹੜਾ ਵੇਦ ਹੋਵੇਗਾ? ਰਿਗਵੇਦ। ਇਹ ਜਿਹੜੇ ਤਿੰਨ ਥੱਲੇ ਵਾਲੇ ਵੇਦ ਨੇ, ਇਹ ਉੱਤਰ ਵੈਦਿਕ ਕਾਲ ਵਿੱਚ ਲਿਖੇ ਗਏ ਸਨ। ਠੀਕ ਹੈ, ਹੁਣ ਜੇ ਆਪਾਂ ਗੱਲ ਕਰਨਾ ਹੈ ਇੱਕ ਇੱਕ ਵੇਦ ਦੀ, ਪਹਿਲਾਂ ਆਪਾਂ ਵੇਦ ਗੱਲ ਕਰਾਂਗੇ ਰਿਗਵੇਦ ਦੀ। ਪਹਿਲਾਂ ਗੱਲ ਕਿਹਦੀ ਕਰਾਂਗੇ? ਰਿਗਵੇਦ ਦੀ। ਠੀਕ ਹੈ, ਰਿਗਵੇਦ ਚ ਕੀ ਕੀ ਹੋਇਆ, ਇਹਦੇ ਚ ਕੀ ਹੈ? ਠੀਕ ਹੈ, ਰਿਗਵੇਦ। ਨੰਬਰ 1 ਰਿਗਵੇਦ, ਠੀਕ ਹੈ। ਇਹਦੇ ਚ ਆਪਾਂ ਕੀ ਲਿਖਾਂਗੇ? ਇਹ ਵੇਦ ਸਭ ਤੋਂ ਪੁਰਾਣਾ ਵੇਦ ਹੈ ਜਾਂ ਸਭ ਤੋਂ ਪੁਰਾਣੀ ਰਚਨਾ ਹੈ। ਇਹ ਵੇਦ ਸਭ ਤੋਂ ਵੱਡਾ ਵੇਦ ਵੀ ਮੰਨਿਆ ਜਾਂਦਾ ਹੈ। ਇਹ ਵੇਦ ਬਿਆਸ ਨਦੀ ਦੇ ਕੰਢੇ ਤੇ, ਬਿਆਸ ਨਦੀ ਦੇ ਕੰਢੇ ਤੇ ਲਿਖਿਆ ਗਿਆ ਸੀ, ਠੀਕ ਹੈ। ਇਹ ਕਿਹੜੀ ਨਦੀ ਦੇ ਕੰਢੇ ਲਿਖਿਆ ਗਿਆ ਸੀ? ਬਿਆਸ ਨਦੀ ਦੇ ਕੰਢੇ ਤੇ ਲਿਖਿਆ ਗਿਆ ਸੀ, ਠੀਕ ਹੈ। ਇੱਕ ਲਗਭਗ 1000 ਸਮਾਂ ਮੰਨਿਆ ਜਾਂਦਾ, 1000 ਸਮਾਂ ਪਹਿਲੇ, 1000 ਇਸ ਸਾਲ, 1000 ਸਾਲ ਪਹਿਲਾਂ ਲਿਖਿਆ ਗਿਆ ਸੀ। ਲਿਖਿਆ ਕਿਹਨੇ ਸੀ? ਵੇਦ ਵਿਆਸ ਨੇ, ਰਿਸ਼ੀ ਵੇਦ ਵਿਆਸ, ਵਿਆਸ ਦੁਆਰਾ, ਠੀਕ ਹੈ। ਹੁਣ ਆਪਾਂ ਨੂੰ ਵਿੱਚ ਕੀ ਪਤਾ ਲੱਗਿਆ? ਥੋੜਾ ਥੋੜਾ ਮੋਟਾ ਮੋਟਾ ਪੜ੍ਹੀਏ। ਆਪਾਂ ਨੂੰ ਪਤਾ ਲੱਗਿਆ ਇਹਦੇ ਚੋਂ ਕਿ ਇਹ ਵੇਦ ਸਭ ਤੋਂ ਪੁਰਾਣਾ ਵੇਦ। ਕੁਐਸਚਨ ਪੁੱਛਦੇ ਹੀ ਨੇ ਕਿ ਉਹ ਕਿਹੜਾ ਵੇਦ ਹੈ ਜਿਹੜਾ ਸਭ ਤੋਂ ਪੁਰਾਣਾ ਵੇਦ ਹੈ, ਠੀਕ ਹੈ। ਵੇਦਾਂ ਦਾ ਪਿਤਾ ਕਿਸ ਵੇਦ ਨੂੰ ਕਿਹਾ ਜਾਂਦਾ ਹੈ? ਵੇਦਾਂ ਦਾ ਦੂਜਾ ਕਰਤਾ ਧਰਤਾ ਕਿਸ ਨੂੰ ਕਿਹਾ ਜਾਂਦਾ ਹੈ? ਹੁਣ ਉਹ ਕਿਹੜਾ ਵੇਦ ਹੈ? ਰਿਗਵੇਦ। ਕਿਹੜਾ ਵੇਦ ਹੈ? ਰਿਗਵੇਦ। ਇਹ ਸਭ ਤੋਂ ਪੁਰਾਣਾ ਵੇਦ ਹੈ, ਇਹ ਸਭ ਤੋਂ ਵੱਡਾ ਵੇਦ ਵੀ ਮੰਨਿਆ ਜਾਂਦਾ ਹੈ। ਇਹ ਉਹ ਪੁੱਛ ਲੈਂਦੇ ਨੇ, ਇਹ ਉਹ ਕਿਹੜਾ ਵੇਦ ਸੀ ਜਿਹੜਾ ਬਿਆਸ ਨਦੀ ਦੇ ਕੰਢੇ ਤੇ ਲਿਖਿਆ? ਜਦ ਪੁੱਛ ਲੈਂਦੇ ਰਿਗਵੇਦ ਕਿਹੜੇ ਨਦੀ ਦੇ ਕੰਢੇ ਤੇ ਲਿਖਿਆ ਗਿਆ? ਬਿਆਸ ਨਦੀ ਤੇ। ਲਿਖਿਆ ਕਿਹਨੇ? ਠੀਕ ਹੈ, ਮਹਰਿਸ਼ੀ ਵੇਦ ਵਿਆਸ ਨੇ, ਮਹਰਿਸ਼ੀ ਵੇਦ ਵਿਆਸ ਦੁਆਰਾ ਲਿਖਿਆ ਗਿਆ ਸੀ, ਠੀਕ ਹੈ ਜੀ। ਇਹ ਪੁੱਛ ਲੈਂਦੇ ਨੇ, ਇਹਦੇ ਵਿੱਚ ਜੇ ਮੈਂ ਗੱਲ ਕਰਾਂ ਮੰਡਲ ਕਿੰਨੇ ਨੇ? 10 ਮੰਡਲ ਨੇ, ਠੀਕ ਹੈ, 10 ਮੰਡਲ ਸਨ। ਅੱਗੇ 1028 ਸੂਤਕ ਸਨ, 1028 ਸੂਤਕ ਸਨ, 1028 ਸੂਤਕ। ਇੱਕ ਹੋਰ ਪੁੱਛਦੇ ਨੇ ਇਹਦੇ ਚ, ਇਹੀ ਜ਼ਿਆਦਾ ਪੁੱਛਿਆ ਜਾਂਦਾ ਹੈ। ਫਿਰ ਪੁੱਛਣਾ 10,562 ਦੇ ਵਿੱਚ ਇੱਕ ਮੰਤਰ, 10,562 ਮੰਤਰ ਸਨ। ਇਹ ਤਾਂ ਕਰਕੇ ਸਭ ਤੋਂ ਵੱਡਾ ਵੇਦ ਕਿਹਾ ਜਾਂਦਾ ਹੈ। ਜ਼ਿਆਦਾ ਕੁਛ ਆਪਾਂ ਨੂੰ ਜ਼ਿਆਦਾ ਲੰਬਾ ਜਾਣ ਦੀ ਲੋੜ ਨਹੀਂ ਹੈ, ਠੀਕ ਹੈ। ਆਹੀ ਚੀਜ਼ਾਂ ਹੀ ਧਿਆਨ 'ਚ ਰੱਖਿਆ ਜਾਣ ਤਾਂ ਇਹਨਾਂ ਵਿੱਚੋਂ ਹੀ ਕੁਐਸਚਨ ਬਣਦਾ ਹੈ। ਕਿੰਨੇ ਮਰਜ਼ੀ ਪੇਪਰ ਉਠਾ ਲਓ, ਇਹਨਾਂ ਦੇ ਵਿੱਚੋਂ ਹੋਰ ਕੁਛ ਕੁਐਸਚਨ ਨਹੀਂ ਬਣਿਆ ਹੋਣਾ, ਠੀਕ ਹੈ। ਹੋਰ ਵੇਸਟ, ਹੋਰ ਜੇ ਪੜ੍ਹਨਾ ਹੋਵੇ, ਪੜ੍ਹਨ ਨੂੰ ਤਾਂ ਬਹੁਤ ਕੁਛ ਹੈ, ਬਟ ਆਪਾਂ ਕਿੰਦੇ ਤੇ ਧਿਆਨ ਦੇਣਾ, ਇਹਨਾਂ ਚੀਜ਼ਾਂ ਤੇ ਜ਼ਿਆਦਾ ਦੇਣਾ ਹੈ, ਠੀਕ ਹੈ। ਇੱਕ ਦੇਣਾ ਇਹਦੇ ਤੇ ਬਿਆਸ ਨਦੀ ਤੇ, ਦੂਜਾ ਪੁਰਾਣਾ ਵੇਦ ਏ, ਤੀਜਾ ਮੰਡਲ ਦਾਸ ਨੇ, ਠੀਕ ਹੈ, ਸੂਤਕ 128 1028 ਨੇ, ਤੇ ਮੰਤਰ ਕਿੰਨੇ ਨੇ? 1562 ਮੰਤਰ ਸਨ। ਹੁਣ ਇਹਦੇ ਚ ਹੋਰ ਪੁੱਛ ਲੈਂਦੇ ਨੇ, ਕਹਿੰਦਾ 2 ਤੋਂ ਲੈ ਕੇ 7 ਮੰਡਲ ਵੰਸ਼ ਮੰਡਲ ਦਾ ਨਾਂ ਦਿੱਤਾ ਜਾਂਦਾ ਹੈ। ਜਿਹੜਾ 2 ਤੋਂ ਸਟਾਰਟ ਲੈ ਕੇ 2 ਤੋਂ 7 ਨੰਬਰ ਮੰਡਲ ਤੱਕ, ਮੰਡਲਾਂ ਤੱਕ, 7 ਨੰਬਰ ਮੰਡਲਾਂ ਤੱਕ ਕੀ ਨਾਂ ਦਿੱਤਾ ਜਾਂਦਾ ਹੈ? ਕੀ ਨਾਂ ਦਿੱਤਾ ਹੈ? ਵੇਦ ਵੰਸ਼। ਇੱਕ ਹੋਰ ਮਸ਼ਹੂਰ ਇਹਦੇ ਚ ਹੈਗਾ, ਉਹ ਹੈਗਾ ਉਹ ਨੌਵਾਂ ਮੰਡਲ। ਨੌਵਾਂ ਮੰਡਲ ਸਾਮ ਦੇਵਤਾ ਦਾ ਨਾਂ ਦਿੱਤਾ ਜਾਂਦਾ, ਸਾਮ ਦੇਵਤਾ। ਨੌਵੇਂ ਮੰਡਲ ਚ ਕਿਹਦੀ ਗੱਲ ਕੀਤੀ ਏ? ਸਾਮ ਦੇਵਤਾ, ਠੀਕ ਹੈ। ਹੁਣ ਆਹੀ ਚੀਜ਼ਾਂ ਨੇ, 2 ਤੋਂ ਲੈ ਕੇ 7 ਮੰਡਲ ਤੱਕ ਵੇਦ ਵੰਸ਼ ਦੀ ਗੱਲ ਕੀਤੀ ਗਈ ਹੈ, ਨੌਵੇਂ ਮੰਡਲ 'ਚ ਸਾਮ ਦੇਵਤਾ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਹੁਣ ਇਹਦੇ ਚੋਂ ਇਹ ਜ਼ਿਆਦਾ ਪੁੱਛਦੇ ਨੇ। ਹੁਣ ਜੇ ਇੱਕ ਮੈਂ ਉਹ ਗੱਲ ਕਰਨ ਜਾ ਰਿਹਾ ਹਾਂ ਜਿਹਦੇ ਵਿੱਚੋਂ ਸਭ ਤੋਂ ਜ਼ਿਆਦਾ ਕੁਐਸਚਨ ਬਣਦੇ ਨੇ। ਹੁਣ ਕੋਈ ਮਰਜ਼ੀ ਟ੍ਰਿਪਲਸ ਬੋਰਡ ਦਾ ਪੇਪਰ ਚੱਕ ਲਓ, ਕੋਈ ਵੀ, ਭਾਵੇਂ ਪੰਜਾਬ ਪੁਲਿਸ ਦਾ ਹੈ, ਸਬ ਇੰਸਪੈਕਟਰ ਦਾ ਹੈ, ਠੀਕ ਹੈ, ਵੀਡੀਓ ਦਾ, ਕੁਛ ਵੀ ਹੈ, ਪਟਵਾਰੀ ਦਾ, ਉਹਦੇ ਵਿੱਚੋਂ ਇਹ ਪੁੱਛਿਆ ਜਾਂਦਾ ਹੈ ਜਿਹੜੇ ਆਪਣੇ ਉਸ ਸਮੇਂ ਪੰਜ ਦਰਿਆ ਵਹਿੰਦੇ ਸੀ, ਉਹਨਾਂ ਦੇ ਜਿਹੜੇ ਪਹਿਲਾਂ ਪੁਰਾਣੇ ਨਾਂ ਸੀ, ਪੁਰਾਤਨ ਸਮੇਂ, ਪ੍ਰਾਚੀਨ ਸਮੇਂ ਨਾਂ ਸੀ, ਤੇ ਜਿਹੜੇ ਹੁਣ ਦੇ ਯੁੱਗ ਚ ਨਾਂ ਨੇ, ਉਹਨਾਂ ਬਾਰੇ ਪੁੱਛਦਾ ਹੈ, ਪ੍ਰਾਚੀਨ ਨਾਂ ਕੀ ਦਿੱਤਾ ਜਾਂਦਾ ਸੀ। ਹੁਣ ਨਦੀ, ਪ੍ਰਾਚੀਨ ਨਦੀਆਂ ਦੇ ਨਾਵਾਂ ਨੂੰ ਰਿਗਵੇਦ ਵਿੱਚ ਕੀ ਨਾਂ ਦਿੱਤਾ ਜਾਂਦਾ ਸੀ? ਹੁਣ ਮੈਂ ਅਲੱਗ-ਅਲੱਗ ਨਦੀਆਂ ਦਾ ਨਾਂ ਲਿਖਦਾ ਪਿਆ, ਠੀਕ ਹੈ। ਉਹਨਾਂ ਵਿੱਚੋਂ 105%, 101% ਨਹੀਂ, 105% ਉਹਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ ਹੈ, ਠੀਕ ਹੈ। ਜੇ ਮੈਂ ਗੱਲ ਕਰਾਂ, ਇੱਥੇ ਪ੍ਰਾਚੀਨ ਹੈ, ਇੱਥੇ ਆਧੁਨਿਕ ਹੈ। ਆਧੁਨਿਕ ਮਤਲਬ ਅੱਜ ਦੇ ਯੁੱਗ ਦੀ ਹੈ। ਆ ਪ੍ਰਾਚੀਨ ਨਦੀਆਂ ਨੇ, ਆ ਆਧੁਨਿਕ ਨਦੀਆਂ ਨੇ, ਠੀਕ ਹੈ। ਜੇ ਮੈਂ ਗੱਲ ਕਰਾਂ ਪ੍ਰਾਚੀਨ ਦੀ, ਪ੍ਰਾਚੀਨ ਦੀ ਗੱਲ ਕਰਾਂ, ਵਿਪਾਸ਼ਾ, ਵਿਪਾਸ਼ਾ ਕਿਹਨੂੰ ਨਾਂ ਦਿੱਤਾ ਜਾਂਦਾ ਸੀ? ਬਿਆਸ ਨੂੰ। ਠੀਕ ਹੈ, ਹੁਣ ਵਿਪਾਸ਼ਾ ਬਿਆਸ ਨੂੰ ਨਾਂ ਦਿੱਤਾ ਜਾਂਦਾ ਸੀ। ਹੁਣ ਇੱਕ ਹੋਰ ਨਦੀ ਹੈ ਜਿਵੇਂ ਚਿਨਾਬ, ਚਿਨਾਬ ਨੂੰ ਇੱਕ ਹੀ ਨਾਂ ਦਿੱਤਾ ਜਾਂਦਾ ਸੀ, ਅਕਸ਼ਨੀ। ਅਕਸ਼ਨੀ ਨਦੀ ਕਿਹਾ ਜਾਂਦਾ ਸੀ ਜਾਂ ਅਕਸਨੀ ਕਿਹਾ ਜਾਂਦਾ ਸੀ ਜਾਂ ਅਕਸ਼ਨੀ, ਇੱਕੋ ਨਾਮ ਅੱਜ ਵੀ ਪੇਪਰ ਚ ਹੋਵੇ ਤੁਸੀਂ ਵੇਖ ਲੈਣਾ। ਠੀਕ ਹੈ, ਅੱਗੇ ਹੈਗਾ ਜੇਲਮ। ਜੇਲਮ ਨੂੰ ਵਿਸਤਾ ਕਿਹਾ ਜਾਂਦਾ ਸੀ, ਜੇਲਮ ਵਿਸਤਾ, ਵਿਸਤਾ ਨਾਂ ਦਿੱਤਾ ਜਾਂਦਾ ਸੀ। ਠੀਕ ਹੈ, ਹੋਰ ਅੱਗੇ ਕਿਹੜੀ ਹੈਗੀ ਏ ਇੱਕ ਜਿਵੇਂ ਸਤਲੁਜ, ਸਤਲੁਜ ਨੂੰ ਤਰੁਸ਼ਤੀ ਕਿਹਾ ਜਾਂਦਾ ਹੈ, ਸਤਲੁਜ, ਤਰੁਸ਼ਤੀ। ਠੀਕ ਹੈ, ਉਹ ਸਤਲੁਜ ਤੋਂ ਬਾਅਦ ਸਭ ਤੋਂ ਜ਼ਿਆਦਾ ਪੁੱਛਦੇ ਨੇ ਰਾਵੀ ਨੂੰ, ਰਾਵੀ ਨੂੰ। ਠੀਕ ਹੈ, ਰਾਵੀ ਬਾਰੇ ਬੜਾ ਜ਼ਿਆਦਾ ਪੁੱਛਿਆ ਜਾਂਦਾ ਹੈ, ਇਹਨੂੰ ਪਰੂਸ਼ਨੀ ਕਹਿੰਦੇ, ਪਰੂਸ਼ਨੀ, ਰਾਵੀ ਪਰੂਸ਼ਨੀ। ਆ ਪਿੱਛੇ ਪੇਪਰ ਸੀ, ਉਹਦੇ 'ਚ ਪੁੱਛਿਆ ਗਿਆ ਜਿਹੜੀ ਉਹ ਪਰੂਸ਼ਨੀ ਕਿਹੜੀ ਨਦੀ ਨੂੰ ਰਿਗਵੇਦ 'ਚ ਨਾਂ ਦਿੱਤਾ ਜਾਂਦਾ ਸੀ? ਰਾਵੀ ਨੂੰ। ਕਿੰਦੇ 'ਚ ਦਿੱਤਾ ਜਾਂਦਾ ਸੀ? ਰਾਵੀ ਨੂੰ। ਆਹੀ ਪੰਜ ਨਦੀਆਂ ਨੇ, ਵੈਰੀ ਵੈਰੀ ਇੰਪੋਰਟੈਂਟ ਨੇ। ਠੀਕ ਹੈ, ਇਹ ਚੰਗੀ ਤਰ੍ਹਾਂ ਤੁਸੀਂ ਵੇਖ ਲੈਣੀਆਂ ਨੇ। ਇਹਦੇ ਤੋਂ ਬਾਅਦ ਕੋਈ ਕੁਐਸਚਨ ਨਹੀਂ ਜਾਂਦਾ, ਇਹਨਾਂ ਤੋਂ ਬਾਅਦ ਕੋਈ ਕੁਐਸਚਨ ਨਹੀਂ ਜਾਂਦਾ। ਠੀਕ ਹੈ, ਜੇ ਮੈਂ ਗੱਲ ਕਰਾਂ ਕਾਬਲ ਦੀ, ਕੁੱਬਾ ਕਿਹਾ ਜਾਂਦਾ ਸੀ, ਗੌਤਮ ਦੀ ਕਰਾਂ ਗੌਤਮੀ ਕਿਹਾ ਜਾਂਦਾ ਸੀ, ਉਹ ਅਲੱਗ ਚੀਜ਼ਾਂ ਨੇ, ਉਹ ਪੁੱਛਦੇ ਨਹੀਂ। ਇੱਕ ਹਾਂ, ਇੱਕ ਘੱਗਰ ਬਾਰੇ ਪੁੱਛ ਲੈਂਦੇ ਨੇ। ਘੱਗਰ ਇੱਥੇ ਲਿਖ ਦੇਣਾ ਉੱਪਰ, ਘੱਗਰ ਨਵਾਂ ਨਾਂ ਹੈ ਘੱਗਰ। ਹੁਣ ਘੱਗਰ ਨੂੰ ਕੀ ਨਾਂ ਦਿੱਤਾ ਜਾਂਦਾ ਸੀ? ਠੀਕ ਹੈ, ਦੁਸ਼ਤਰੀ, ਦੁਸ਼ਤਦੀ, ਦੁਸ਼ਤਦੀ, ਦੁਸ਼ਦਤੀ, ਠੀਕ ਹੈ, ਦੁਸ਼ਤਤੀ ਇਹਨੂੰ ਨਾਂ ਦਿੱਤਾ ਜਾਂਦਾ ਸੀ ਘੱਗਰ ਨੂੰ। ਆਹ ਨਾਂ ਨੇ, ਪਹਿਲਾਂ ਆਪਾਂ ਪੜ੍ਹਦੇ ਹਾਂ ਘੱਗਰ, ਦੁਸ਼ਤੀ, ਵਿਪਾਸ਼ਾ ਬਿਆਸ, ਚਨਾਬ ਅਸ਼ਕਨੀ, ਜਿਹਲਮ। ਆਪਾਂ ਇੱਥੇ ਆਧੁਨਿਕ ਨੇਮ ਨੇ, ਆ ਪ੍ਰਾਚੀਨ ਨੇ। ਠੀਕ ਹੈ, ਆਪਾਂ ਗਲਤ ਕਰ ਗਏ ਥੋੜਾ ਜਿਹਾ, ਸੌਰੀ, ਧਿਆਨ ਨਾਲ ਵੇਖ ਲੈਣਾ। ਹੁਣ ਘੱਗਰ ਨੂੰ ਦੁਸ਼ਤਰੀ, ਵਿਪਾਸ਼ਾ ਨੂੰ ਬਿਆਸ। ਠੀਕ ਹੈ ਜੀ, ਠੀਕ ਸੀ। ਆ ਇੱਥੇ ਸੀ ਇੱਥੇ ਸੀ ਘੱਗਰ। ਠੀਕ ਹੈ, ਹੁਣ ਵਿਪਾਸ਼ਾ ਨੂੰ ਬਿਆਸ, ਚਨਾਬ ਨੂੰ ਅਸ਼ਕਨੀ, ਜਿਹਲਮ ਨੂੰ ਵਿਸ਼ਤਾ ਤੇ ਸਤਲੁਜ ਨੂੰ ਸ਼ਤੁਸਤਰੀ ਤੇ ਰਾਵੀ ਨੂੰ ਪਰੁਸ਼ਤੀ, ਪਰੁਸ਼ਨੀ, ਠੀਕ ਹੈ, ਜਾਂ ਪਰੁਸ਼ਨੀ ਜਾਂ ਪਰੁਸ਼ਤੀ ਵੀ ਬੋਲ ਦਿੱਤਾ ਜਾਂਦਾ ਹੈ। ਠੀਕ ਹੈ, ਆਹ ਸੀ ਆਪਣੇ ਕੋਲ ਰਿਗਵੇਦ। ਰਿਗਵੇਦ ਚ ਆਪਣੇ ਕੋਲ ਕੰਪਲੀਟ ਹੋ ਗਿਆ ਪੂਰਾ। ਹੁਣ ਆਪਾਂ ਪੜ੍ਹਦੇ ਹਾਂ ਯਜੁਰਵੇਦ। ਹੁਣ ਆਪਾਂ ਕੀ ਪੜ੍ਹਦੇ ਹਾਂ? ਯਜੁਰਵੇਦ। ਜਲਦੀ ਜਲਦੀ ਆਪਾਂ ਯਜੁਰਵੇਦ ਬਾਰੇ ਪੜ੍ਹ ਲੈਂਦੇ ਹਾਂ, ਉਹਨਾਂ 'ਚ ਜ਼ਿਆਦਾ ਕੁਐਸਚਨ ਨਹੀਂ ਬਣਦੇ। ਇਹਦੇ ਵਿੱਚੋਂ ਹੀ ਰਿਗਵੇਦ 'ਚ ਕੋਈ ਵੀ ਕੁਐਸਚਨ ਬਣਦਾ, ਰਿਗਵੇਦ 'ਚ ਬਣਦਾ, ਹੋਰ ਕਿਤੋਂ ਕੁਐਸਚਨ ਨਹੀਂ ਬਣਦਾ। ਹੁਣ ਆਪਾਂ ਪੜ੍ਹਦੇ ਹਾਂ ਯਜੁਰਵੇਦ। ਹੁਣ ਜੇ ਯਜੁਰਵੇਦ ਦੀ ਮੈਂ ਗੱਲ ਕਰਾਂ, ਇਹ ਵੇਦ ਦਾ ਅਰਧ ਯੁੱਗ ਜਾਂ ਇਸ ਨੂੰ ਵੇਦਾਂ ਦਾ ਜੱਗ ਵਿੱਚ ਵੀ ਕਿਹਾ ਜਾਂਦਾ। ਜਦੋਂ ਜੱਗ ਬੜੇ ਲੋਕ ਕਰਦੇ ਨੇ, ਜਿਵੇਂ ਰਾਜੇ ਮਹਾਰਾਜੇ ਕੋਈ ਵੱਡੀ ਸਾਰੀ ਕੀ ਹੁੰਦੀ ਲੜਾਈ ਜਿੱਤ ਜਾਂਦੇ ਸੀ, ਠੀਕ ਹੈ, ਫਿਰ ਉਹ ਸਾਰਿਆਂ ਨੂੰ ਆਵਦੀ ਸੈਨਾ ਨੂੰ ਖੁਸ਼ ਕਰਨ ਵਾਸਤੇ, ਹੋਰ ਨਾਲੇ ਜਿਹੜੀ ਇੱਥੇ ਰਹਿੰਦੇ ਸੀ ਲੋਕ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਇੱਕ ਜੱਗ ਕੀਤੇ ਜਾਂਦੇ ਸੀ। ਹੁਣ ਜਿਹੜਾ ਕੁਐਸਚਨ ਪੁੱਛਦੇ ਨੇ, ਉਹ ਕਿਹੜਾ ਵੇਦ ਜਿਹਦੇ ਵਿੱਚ ਜੱਗ ਕੀਤੇ? ਆਪਣੇ ਜਿਵੇਂ ਅੱਜ ਕੱਲ੍ਹ ਵਿਆਹਾਂ 'ਚ ਪਾਰਟੀਆਂ ਵੱਡੀਆਂ ਵੱਡੀਆਂ ਕੀਤੀਆਂ ਜਾਂਦੀਆਂ ਨੇ, ਉਸ ਸਮੇਂ ਲੜਾਈਆਂ ਤੋਂ ਬਾਅਦ ਕੀ ਕੀਤਾ ਜਾਂਦਾ? ਜੱਗ ਕੀਤਾ ਜਾਂਦਾ ਸੀ, ਜਿਹਦੇ ਵਿੱਚ ਆਪਾਂ ਲੰਗਰ ਲਾਉਣੇ ਆ, ਉਹਨੂੰ ਹੀ ਜੱਗ ਬੋਲ ਦਿੱਤਾ ਜਾਂਦਾ ਸੀ। ਜਿਵੇਂ ਹੁਣ ਅੱਜ ਕੱਲ੍ਹ ਆਪਾਂ ਲੰਗਰ ਚ ਆਉਂਦੇ ਆ ਨਾ, ਉਹਨੂੰ ਹੀ ਜੱਗ ਬੋਲਤਾ ਜਾਂਦਾ। ਯਜੁਰਵੇਦ ਵਿੱਚ ਜੱਗ ਕੀਤੇ ਜਾਂਦੇ ਸੀ। ਠੀਕ ਹੈ, ਇਹੀ ਜ਼ਿਆਦਾ ਪੁੱਛਦੇ ਨੇ, ਯਜੁਰਵੇਦ ਚ ਕੀਤੇ ਜਾਂਦੇ ਸੀ, ਜੱਗ ਕੀਤੇ ਜਾਂਦੇ ਸਨ। ਇੱਕ ਹੋਰ ਪੁੱਛ ਲੈਂਦੇ ਜਾਣ, ਇਹਦੇ ਚ 40 ਅਧਿਆਏ ਸਨ ਤੇ 1990 ਮੰਤਰ ਸਨ। ਇਹਦੇ ਅਧਿਆਏ ਕਿੰਨੇ ਸਨ? 40, 990 ਮੰਤਰ ਮੰਨੇ ਜਾਂਦੇ ਨੇ। ਠੀਕ ਹੈ, ਹੁਣ ਇੱਕ ਹੋਰ ਇਹਦੇ ਚ ਪੁੱਛਦੇ ਨੇ, ਇਹਦੀ ਜਿਹੜੀ ਭਾਸ਼ਾ ਪੁੱਛ ਲੈਂਦੇ ਨੇ, ਉਹਨੂੰ ਸੰਸਕ੍ਰਿਤ ਵੀ ਕਿਹਾ ਜਾਂਦਾ, ਸੰਸਕ੍ਰਿਤ। ਸੰਸਕ੍ਰਿਤ ਭਾਸ਼ਾ 'ਚ ਵੀ ਜ਼ਿਆਦਾ ਇਹ ਵੇਦ ਲਿਖਿਆ ਗਿਆ ਸੀ। ਠੀਕ ਹੈ, ਅਧਿਆਏ ਕਿੰਨੇ? 40, ਮੰਤਰ ਕਿੰਨੇ ਨੇ? 9, ਇੱਕ 1990। ਯਜੁਰਵੇਦ ਨੂੰ ਇੱਕ ਹੋਰ ਕਿਹੜਾ ਨਾਂ ਦਿੱਤਾ? ਜੱਗਾਂ ਦਾ ਵੇਦ ਦਾ ਨਾਂ ਦਿੱਤਾ ਜਾਂਦਾ ਤੇ ਜੱਗ ਸਭ ਤੋਂ ਜ਼ਿਆਦਾ ਕੀਤੇ ਜਾਂਦੇ ਸੀ। ਹੁਣ ਇਹਨੂੰ ਇੱਕ ਨਾਂ ਹੋਰ ਦਿੱਤਾ ਗਿਆ, ਬ੍ਰਾਹਮਣ ਗ੍ਰੰਥ ਵੀ। ਠੀਕ ਹੈ, ਸ਼ੁਕਲ ਯਜੁਰਵੇਦ ਤੇ ਕ੍ਰਿਸ਼ਨ ਯਜੁਰਵੇਦ ਇਹਦੇ ਵਿੱਚ ਹੀ ਲਿਖੇ ਗਏ ਸੀ, ਦੋ ਗ੍ਰੰਥ ਸੀ, ਉਹਨਾਂ ਬਾਰੇ ਆਪਾਂ ਨਹੀਂ ਪੜ੍ਹਨਾ, ਉਹਦੇ ਵਿੱਚ ਜ਼ਿਆਦਾ ਕੁਐਸਚਨ ਨਹੀਂ ਬਣਦੇ। ਹੁਣ ਆਪਾਂ ਪੜ੍ਹਨਾ ਹੈ ਇੱਕ ਹੋਰ ਸਾਮਵੇਦ। ਹੋਰ ਕਿਹੜਾ ਪੜ੍ਹਨਾ ਹੈ? ਸਾਮਵੇਦ। ਜੇ ਮੈਂ ਗੱਲ ਕਰਾਂ ਸ਼ੁਕਲ ਯਜੁਰਵੇਦ ਦੀ, ਇਹਦੇ ਜਿਹੜੇ ਹੈਗਾ ਅਗਲਾ ਵੇਦ ਹੈ ਯਜੁਰਵੇਦ, ਉਹਦੇ ਵਿੱਚ ਕੇਵਲ ਮੰਤਰ ਹੀ ਸਨ। ਉਹਦੇ ਚ ਕੀ ਕੀ ਸੀ? ਮੰਤਰ ਸੀ। ਜਿਹਦੇ ਪੜ੍ਹ ਲਓ ਤੁਸੀਂ।
ਉਹ ਕਿਹੜਾ ਯਜੁਰਵੇਦ ਦਾ ਵੇਦ ਹੈ ਜਿਹਦੇ ਚ ਇਕੱਲੇ ਮੰਤਰ ਸਨ? ਉਹ ਸ਼ਕੁਲ ਵੇਦ। ਕਿਹੜਾ? ਸ਼ਕੁਲ ਵੇਦ। ਕਿਹੜਾ ਹੈ? ਸ਼ਕੁਲ ਵੇਦ। ਕਿਹੜਾ ਹੈ? ਸ਼ਕੁਲ ਵੇਦ। ਠੀਕ ਹੈ, ਇਹ ਯਾਦ ਰੱਖ ਲੈਣਾ ਹੈ। ਹੁਣ ਆਪਾਂ ਪੜ੍ਹਦੇ ਹਾਂ ਸਾਮਵੇਦ। ਹੁਣ ਸਾਮਵੇਦ ਚ ਕੀ ਸੀ? ਸਾਮਵੇਦ ਵਿੱਚ ਇਹਨੂੰ ਇੱਕ ਸੰਗੀਤ ਦਾ ਵੇਦ ਵੀ ਦਾ ਨਾਂ ਦਿੱਤਾ ਜਾਂਦਾ ਹੈ। ਸੰਗੀਤ ਦੀ ਵੇਦ ਵੀ ਕਿਹਾ ਜਾਂਦਾ। ਸਾਰੀਆਂ ਸੁਰਾਂ ਸਾਰੇ ਇੱਥੋਂ ਸਟਾਰਟ ਹੁੰਦੀਆਂ ਨੇ। ਸੰਗੀਤ ਦਾ ਵੇਦ ਵੀ ਕਿਹਾ ਜਾਂਦਾ। ਇਹੀ ਕੁਐਸਚਨ ਪੁੱਛਦੇ ਨੇ। ਸਾਮਵੇਦ ਨੂੰ ਇੱਕ ਹੋਰ ਨਾਂ ਦਿੱਤਾ ਜਾਂਦਾ ਹੈ, ਜਿਹੜਾ ਸੰਗੀਤ ਦੀ ਜ਼ਿਆਦਾ ਜਦ ਗੱਲ ਕੀਤੀ ਗਈ ਸੀ, ਕਿਹੜੇ ਵੇਦ 'ਚ ਕੀਤੀ ਗਈ ਸੀ? ਸਾਮਵੇਦ 'ਚ। ਕਿਹੜੇ ਵੇਦ 'ਚ ਕੀਤੀ ਗਈ ਸੀ? ਸਾਮਵੇਦ ਵਿੱਚ। ਠੀਕ ਹੈ, ਇਹਦੇ ਸੰਗੀਤ ਦੀ ਗੱਲ ਕੀਤੀ ਗਈ ਹੈ। ਇਹਦੇ 'ਚ ਇੱਕ ਹੋਰ ਜੇ ਯਾਦ ਰੱਖਣਾ ਹੋਵੇ, ਮੰਤਰ ਯਾਦ ਰੱਖ ਲਿਆ ਜੇ, 1549 ਮੰਤਰ ਨੇ। ਕਿੰਨੇ ਮੰਤਰ ਨੇ? 1549 ਮੰਤਰ ਸਨ। ਠੀਕ ਹੈ, 1549 ਮੰਤਰ ਸਨ। ਇਹਨੂੰ ਸੰਗੀਤ ਵੇਦ ਦਾ ਨਾਂ ਦਿੱਤਾ ਜਾਂਦਾ ਹੈ। ਬਾਅਦ ਅੱਗੇ ਆ ਗਿਆ ਅਥਰਵੇਦ। ਅਥਰਵੇਦ ਨੂੰ ਆਪਾਂ ਕੀ ਨਾਂ ਦਿੰਦੇ ਹਾਂ? ਅਥਰਵੇਦ। ਅਥਰਵੇਦ ਚ ਕੀ ਆ ਜਾਂਦਾ? ਜਾਦੂ ਟੋਣੇ ਦਾ ਵੇਦ ਕਿਹਾ ਜਾਂਦਾ ਹੈ। ਕੀ ਯਾਦ ਰੱਖਣਾ ਹੈ? ਆ ਯਾਦ ਰੱਖਣਾ ਹੈ, ਸਾਮਵੇਦ ਚ ਆ ਯਾਦ ਰੱਖਣਾ ਹੈ ਬਸ। ਠੀਕ ਹੈ, ਉਹ ਕਿਹੜਾ ਵੇਦ ਜਿਹਨੂੰ ਜਾਦੂ ਟੋਣੇ ਦਾ ਵੇਦ ਵੀ ਨਾਂ ਦਿੱਤਾ ਜਾਂਦਾ ਹੈ? ਉਹ ਅਥਰਵੇਦ। ਉਹ ਕਿਹੜਾ ਵੇਦ ਜਿਹਨੂੰ ਸੰਗੀਤ ਦਾ ਵੇਦ ਕਿਹਾ ਜਾਂਦਾ ਹੈ? ਸਾਮਵੇਦ। ਉਹ ਕਿਹੜਾ ਵੇਦ ਜਿਹੜਾ ਸਭ ਤੋਂ ਵੱਡਾ ਹੈ? ਰਿਗਵੇਦ। ਠੀਕ ਹੈ, ਇਹ ਗੱਲ ਆਪਾਂ ਯਾਦ ਰੱਖਣੀ ਨੇ। ਹੁਣ ਉਹ ਜਿਹੜੇ ਆਪਣੇ ਵੇਦਾਂ 'ਚ ਮੈਂ ਨਦੀਆਂ ਕਰਾਈਆਂ ਨੇ, ਉਹ ਚੰਗੀ ਤਰ੍ਹਾਂ ਕਰ ਲੈਣੀਆਂ ਨੇ। ਉਹਦੇ ਵਿੱਚੋਂ ਹੀ ਕੁਐਸਚਨ ਬਣਦਾ, ਹੋਰ ਆਸੇ-ਪਾਸੇ ਤੋਂ ਕਿਤੇ ਨਹੀਂ ਬਣਦਾ। ਜੇ ਮੈਂ ਗੱਲ ਕਰਾਂ ਜਿਹੜਾ ਵੈਦਿਕ ਸਮਾਂ ਕਿੰਨਾ ਸੀ? 15 ਈਸਵੀ ਪੂਰਵ ਤੋਂ ਲੈ ਕੇ 1000 ਈਸਵੀ ਪੂਰਵ ਤੱਕ। ਉੱਤਰ ਵੈਦਿਕ ਕਾਲ ਦਾ ਸਮਾਂ ਆਪਾਂ ਕੱਲ ਨੂੰ ਪੜਾਂਗੇ। ਉੱਤਰ ਵੈਦਿਕ ਕਾਲ ਦਾ ਸਮਾਂ ਕਿੰਨਾ ਸੀ? 1000 ਈਸਾ ਪੂਰਵ ਤੋਂ ਲੈ ਕੇ 600 ਈਸਾ ਪੂਰਵ। ਉਹ ਕਿਹੜੇ ਤਿੰਨ ਗ੍ਰੰਥ ਸਨ ਜਿਹੜੇ ਉੱਤਰ ਵੈਦਿਕ ਚ ਲਿਖੇ ਗਏ, ਉੱਤਰ ਵੈਦਿਕ ਕਾਲ ਚ ਲਿਖੇ ਗਏ ਸੀ? ਉਹ ਸਾਮਵੇਦ ਨੂੰ ਛੱਡ ਕੇ ਜਿਹੜੇ ਬਾਕੀ ਤਿੰਨ ਬਚੇ, ਉਹ ਕਿਹੜੇ ਕਿਹੜੇ ਸਮੇਂ ਚ ਲਿਖੇ ਗਏ ਸੀ? ਉੱਤਰ ਵੈਦਿਕ ਕਾਲ ਚ ਲਿਖੇ ਗਏ ਸੀ। ਹੁਣ ਜਿਹੜਾ ਸਭ ਤੋਂ ਪੁਰਾਣਾ ਵੇਦ, ਸਭ ਤੋਂ ਵੱਡਾ ਵੇਦ, 1000 ਸਾਲ ਪੁਰਾਣਾ ਵੇਦ, ਬਿਆਸ ਦੀ ਨਦੀ ਤੇ ਕੰਢੇ ਤੇ ਲਿਖਾ ਗਿਆ ਵੇਦ, ਮਹਾਰਿਸ਼ੀ ਵੇਦ ਵਿਆਸ ਦੁਆਰਾ ਲਿਖਿਆ ਗਿਆ ਗ੍ਰੰਥ, ਉਹ ਕਿਹੜਾ ਸੀ? ਰਿਗਵੇਦ। ਕਿਹੜਾ ਸੀ? ਰਿਗਵੇਦ। ਇਹੀ ਗੱਲ ਯਾਦ ਰੱਖਣੀਆਂ ਨੇ। ਹੁਣ ਰਿਗਵੇਦ ਦੇ ਮੰਡਲ 10 ਨੇ, 1028 ਕੀ ਨੇ ਉਹਦੇ ਚ? ਕੀ ਨੇ? ਮੰਤਰ ਨੇ। 1000, ਸੌਰੀ, 1028 ਉਹਦੇ ਚ ਕੀ ਨੇ?
ਮੰਤਰ ਨੇ, ਠੀਕ ਹੈ, ਯਾਦ ਰੱਖ ਲੈਣਾ ਹੈ। 1028 ਸੂਤਕ, ਉਸ ਤੋਂ ਬਾਅਦ 10,562 ਦੇ ਕੀ ਨੇ? ਮੰਤਰ ਨੇ। ਮੰਤਰਾਂ ਤੱਕ ਨਾ ਜਾਓ, ਉਹਦੇ ਯਾਦ ਸੂਤਕ ਰੱਖ ਲਓ, 1028, 10 ਮੰਡਲ, ਬਸ, ਠੀਕ ਹੈ। ਜ਼ਿਆਦਾ ਲੰਬਾ ਚੌੜਾ ਜਾਣ ਦੀ ਲੋੜ ਨਹੀਂ। ਇੱਥੋਂ ਕੁਐਸਚਨ ਬਣਦੇ ਨੇ ਜਾਂ ਫਿਰ ਨਦੀਆਂ ਚੋਂ ਬਣਨਗੇ ਕੁਐਸਚਨ, ਹੋਰ ਇਹਨਾਂ ਚੋਂ ਕਿੱਥੋਂ ਬਣੇਗਾ? ਸੰਗੀਤ ਵੇਦ ਬਣਾ ਬਣ ਜਾਏਗਾ ਜਾਂ ਫਿਰ ਅਥਰਵੇਦ ਦਾ ਜਾਦੂ ਟੋਣੇ ਦਾ ਨਾਂ ਦਾ, ਇੱਥੋਂ ਇਹ ਕੁਐਸਚਨ ਬਣੇਗਾ, ਹੋਰ ਕਿਤੋਂ ਕੁਐਸਚਨ ਨਹੀਂ ਬਣਦਾ, ਨਾ ਹੀ ਅਜੇ ਤੱਕ ਮੈਂ ਵੇਖਿਆ ਕਿਤੋਂ ਬਣਦਾ ਹੋਇਆ ਕੁਐਸਚਨ, ਠੀਕ ਹੈ। ਬਾਕੀ ਕੋਈ ਡੀਪਲੀ ਪੜ੍ਹਨਾ ਚਾਹਵੇ ਉਹ ਉਹਨਾਂ ਦੀ ਖੁਸ਼ੀ ਹੈ, ਠੀਕ ਹੈ, ਉਹ ਵੀ ਪੜ੍ਹਾ ਦਿਆਂਗੇ ਆਪਾਂ। ਚਲੋ, ਅੱਜ ਲਈ ਮੇਰੇ ਇੰਨਾ ਹੀ ਸੀ, ਠੀਕ ਹੈ। ਕਿਵੇਂ ਦੀ ਲੱਗੀ ਵੀਡੀਓ ਤੁਹਾਨੂੰ, ਸ਼ੇਅਰ ਕਮੈਂਟ ਤੁਸੀਂ ਕਰਕੇ ਜ਼ਰੂਰ ਦੱਸਣਾ ਹੈ, ਠੀਕ ਹੈ। ਮੈਂ ਹੁਣ ਕੱਲ ਨੂੰ ਕੀ ਕਰਾਂਗੇ ਆਪਾਂ, ਉੱਤਰ ਵੈਦਿਕ ਕਾਲ ਪੜ੍ਹਨ ਤੋਂ ਬਾਅਦ ਫਿਰ ਮੈਂ ਸਾਰੇ ਇਹਨਾਂ ਦੇ MCQ ਲੈ ਕੇ ਆਵਾਂਗਾ, ਘੱਟੋ ਘੱਟ MCQ 50-70 ਕੋ MCQ ਹੋਵੇਗਾ, ਉਸ ਤੋਂ ਬਾਅਦ ਕੋਈ MCQ ਬਾਹਰ ਨਹੀਂ ਜਾਂਦਾ, ਠੀਕ ਹੈ। ਠੀਕ ਹੈ, ਹੁਣ ਤੁਹਾਡਾ ਫਿਰ ਇੱਕ ਤੋਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ, ਠੀਕ ਹੈ। ਤੁਸੀਂ ਆ ਚੰਗੀ ਤਰ੍ਹਾਂ ਹੁਣ ਪੜ੍ਹ ਲੈਣਾ ਹੈ ਤੇ ਚੱਲ ਆਪਾਂ ਅਗਲੀ ਵੀਡੀਓ ਲੈ ਕੇ ਬਹੁਤ ਛੇਤੀ ਹੀ ਮਿਲਾਂਗੇ। ਤੇ ਛੋਟਾ ਜਿਹਾ ਤੁਹਾਡਾ ਕੀ ਫਰਜ਼ ਬਣਦਾ ਹੈ ਹੁਣ, ਤੁਸੀਂ ਵੱਧ ਤੋਂ ਵੱਧ ਸਾਡੀ ਵੀ ਵੀਡੀਓ ਨੂੰ ਕੀ ਕਰੋ, ਸ਼ੇਅਰ ਕਰੋ ਤੇ ਲਿੰਕ ਕਰੋ, ਠੀਕ ਹੈ, ਅੱਗੇ ਤੋਂ ਅੱਗੇ। ਚਲੋ ਹੁਣ ਸਤਿ ਸ਼੍ਰੀ ਅਕਾਲ।